ਹਾਂਜੀ, ਕੀ ਹਾਲ ਆ ਜੀ? ਠੀਕ ਠਾਕ ਹੋ ਜੀ ਸਾਰੇ? ਵਧੀਆ ਹੋ ਜੀ ਸਾਰੇ? ਭੈਣ ਭਰਾਵਾਂ ਨੂੰ ਸਤਿ ਸ਼੍ਰੀ ਅਕਾਲ ਜੀ। ਅੱਛਾ ਜੀ, ਤੁਸੀਂ ਅਮੀਰੀ ਦੇਖੀ ਆ? ਅਮੀਰੀ, ਅਸਲ ਅਮੀਰੀ ਕੀ ਹੁੰਦੀ ਆ? ਠੀਕ ਆ, ਬੰਦਿਆਂ ਕੋਲੇ ਨਾ ਕਾਰਾਂ, ਗੱਡੀਆਂ, ਘਰ, ਬਿਜ਼ਨਸ, ਬੜਾ ਬੜਾ ਕੁਛ ਆ, ਬੜਾ ਬੜਾ, ਪਰ ਉਹ ਅਮੀਰ ਨਹੀਂ ਹੁੰਦੇਗੇ, ਉਹ ਅਮੀਰ ਨਹੀਂ ਹੁੰਦੇਗੇ। ਮੈਂ ਤੁਹਾਨੂੰ ਅਮੀਰੀ ਵਿਖਾਵਾਂ ਤੁਹਾਨੂੰ, ਤੁਸੀਂ ਵਾਕਈ ਤੁਸੀਂ ਕਹੋਗੇ ਵੀ ਵਾਕਈ ਇਹੀ ਅਮੀਰੀ ਹੁੰਦੀ ਆ। ਜਿਹੜਾ ਬੰਦਾ ਦਿਹਾੜੀ ਕਰਨ ਵਾਲਾ ਬੰਦਾ ਨਾ, ਦਿਹਾੜੀ ਕਰਨ ਵਾਲਾ ਬੰਦਾ, ਉਹ ਫੇਰ ਵੀ ਖੁਸ਼ ਆ, ਫੇਰ ਵੀ ਖੁਸ਼ ਆ। ਛੋਟਾ ਜਿਹਾ ਵੀਡੀਓ ਆ, ਵੀਡੀਓ ਨੂੰ ਸ਼ੇਅਰ ਜ਼ਰੂਰ ਕਰਨਾ। ਮੈਨੂੰ ਬਹੁਤ ਵਧੀਆ ਗੱਲਬਾਤ ਲੱਗੀ ਆ। ਅਸੀਂ ਵੀ ਜਦੋਂ ਕੰਮ ਕਰਦੇ ਆ ਨਾ, ਇੱਦਾਂ ਕਿਤੇ ਬਾਹਰ ਧੁੱਪੇ ਕੰਮ ਕਰਦੇ ਹੋਈਏ ਜਾਂ ਕਿਤੇ ਵੀ ਕੰਮ ਕਰਦੇ ਹੋਈਏ, ਹੱਸਦੇ ਰਹੀਦਾ, ਖੁਸ਼ ਰਹੀਦਾ। ਮੈਂ ਕਹਿੰਦਾ ਇਹ ਵੀ ਫਿਕਰ ਇਹ ਵੀ ਨਹੀਂ ਹੁੰਦਾ ਗਾ ਵੀ ਕਸਟਮਰ ਪੈਸੇ ਦਊਗਾ ਕਿ ਨਹੀਂ ਦਊਗਾ, ਅਸੀਂ ਜਿੰਨੇ ਮੰਗਣੇ ਓਨੇ ਦਊਗਾ ਕਿ ਨਹੀਂ ਦਊਗਾ, ਫੇਰ ਵੀ ਅਸੀਂ ਖੁਸ਼ ਹੋਈਦਾ। ਇਹਨੂੰ ਕਹਿੰਦੇ ਹੁੰਦੇ ਆ ਅਮੀਰੀ, ਇਹਨੂੰ ਕਹਿੰਦੇ ਆ ਅਮੀਰੀ, ਇਹਨੂੰ ਕਹਿੰਦੇ ਆ ਖੁਸ਼ੀ। ਖੁਸ਼ੀਆਂ ਕਿਤੇ ਪੈਸਿਆਂ ਨਾਲ ਥੋੜ੍ਹੀ ਹੁੰਦੀਆਂ। ਖੁਸ਼ੀਆਂ ਕੋਈ ਬਿਜ਼ਨਸ ਆ, ਵੱਡੇ ਵੱਡੇ ਬਿਜ਼ਨਸ ਦੇ ਨਾਲ ਖੁਸ਼ੀ ਥੋੜ੍ਹੀ ਹੁੰਦੀ ਆ। ਇਹ ਜਿਹੜਾ ਇਹ ਇਹ ਦਿਖਾਵਾ ਹੁੰਦਾ, ਇਹ ਦਿਖਾਉਣਾ ਹੁੰਦਾ ਲੋਕਾਂ ਨੂੰ, ਮੇਰੇ ਕੋਲ ਇੰਨਾ ਪੈਸਾ, ਮੇਰੇ ਕੋਲ ਆਹ ਗੱਡੀ, ਮੇਰੇ ਕੋਲ ਇੰਨੇ ਪਲਾਟ ਪਏ ਆ, ਮੇਰੇ ਕੋਲ ਉਹ ਪਿਆ। ਇਹ ਸਿਰਫ ਔਰ ਸਿਰਫ ਦਿਖਾਵਾ ਹੁੰਦਾ, ਇਹ ਅਮੀਰੀ ਨਹੀਂ ਹੁੰਦੀ, ਇਹ ਅਮੀਰੀ ਨਹੀਂ ਹੁੰਦੀ। ਮੈਂ ਤੁਹਾਨੂੰ ਅਮੀਰੀ ਵਿਖਾਉਣਾ, ਕਿਆ ਬਾਤ ਆ, ਆ ਜਾਓ।
ਸਿਰੋਂ ਕਿਵੇਂ ਲਾਹ ਕੇ ਮੈਂ ਜਨੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ, ਮੇਰਾ ਦਿਲ ਕਰੇ ਤੇਰਾ ਨਾਂ ਸਕੂਨ ਰੱਖ ਦੇਵਾਂ।
ਓਏ ਹੋਏ ਓਏ ਹੋਏ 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 ਓਏ, ਬੱਲੇ ਬੱਲੇ। ਅੱਛਾ ਜੀ, ਦੇਖੋ, ਸਿਰ ਤੇ ਟੋਕਰੀਆਂ ਚੱਕੀਆਂ ਹੋਈਆਂ ਆ ਕੰਕਰੀਟ ਦੀਆਂ ਤੇ ਡਾਂਸ ਹੋ ਰਿਹਾ, ਭੰਗੜੇ ਪੈ ਰਹੇ ਆ। ਇਹਨੂੰ ਕਹਿੰਦੇ ਆ ਅਮੀਰੀ, ਇਹਨੂੰ ਕਹਿੰਦੇ ਆ ਅਮੀਰੀ। ਸੁਣ ਲਓ, ਸਮਝ ਲਓ ਗੱਲ ਨੂੰ, ਇਸ ਨੂੰ ਕਹਿੰਦੇ ਆ ਅਮੀਰੀ। ਭੁੱਖੇ ਰਹਿ ਕੇ ਵੀ ਖੁਸ਼, ਗੱਡੀ ਨਹੀਂ ਕੋਈ ਫੋਰਚੂਨਰ ਨਹੀਂ, ਕੋਈ ਬੀ ਐਮ ਡਬਲਿਊ ਨਹੀਂ, ਕੁਛ ਨਹੀਂ, ਸਾਈਕਲ ਤੇ ਆਏ ਹੋਣੇ ਆ, ਫੇਰ ਵੀ ਖੁਸ਼। ਸਿਰ ਤੇ ਭਾਰ ਚੱਕ ਕੇ ਵੀ ਨੱਚ ਰਹੇ ਆ, ਖੁਸ਼। ਇਹਨੂੰ ਕਹਿੰਦੇ ਆ ਅਮੀਰੀ। ਹੋਰ ਅਮੀਰੀ ਨਹੀਂ ਹੁੰਦੀ ਕਿਤੇ ਵੀ। ਸਿੱਖਣਾ ਚਾਹੀਦਾ ਸਾਨੂੰ, ਇਹਨਾਂ ਇਹਨਾਂ ਲੋਕਾਂ ਤੋਂ ਸਿੱਖਣਾ ਚਾਹੀਦਾ ਸਾਨੂੰ ਵੀ ਅਮੀਰੀ ਅਸਲ ਵਿੱਚ ਅਮੀਰੀ ਹੁੰਦੀ ਕੀ ਆ। ਇੱਥੇ ਲੋਕਾਂ ਦੇ ਕੋਲ ਕਰੋੜਾਂ, ਅਰਬਾਂ, ਖਰਬਾਂ ਡਾਲਰਾਂ ਦਾ ਮਤਲਬ ਉਹਨਾਂ ਦਾ ਸਿਸਟਮ ਚੱਲ ਰਿਹਾ, ਫਿਰ ਵੀ ਰੋਂਦੇ ਆ, ਫਿਰ ਵੀ ਰੋਂਦੇ ਆ ਉਹ। ਕਿਸੇ ਨੂੰ ਇੱਕ ਰੁਪਈਆ ਦੇ ਕੇ ਖੁਸ਼ ਨਹੀਂ ਗੇ ਉਹ। ਗੁਰਦੁਆਰੇ 'ਚ ਪੱਖਾ ਚੜਾਉਣਾ ਹੋਵੇ ਨਾ, ਗੁਰੂ ਘਰ ਦੇ ਪੱਖਾ ਚੜਾਉਣਾ ਹੋਵੇ, ਉੱਤੇ ਵੀ ਕਹਿੰਦੇ ਸਾਡਾ ਨਾਂ ਲਿਖਿਆ ਹੋਣਾ ਚਾਹੀਦਾ।
ਇੱਦਾਂ ਦੇ ਲੋਕ ਆ। ਬਾਕੀ ਮੈਂ ਇੱਕ ਗੱਲ ਮੈਂ ਕਹਿ ਦੇਵਾਂ, ਮਿਹਰਬਾਨੀ ਆ, ਬਾਬਿਆਂ ਨੂੰ ਗੱਡੀਆਂ ਦੇਣ ਤੋਂ ਬਜਾਏ ਆ ਵੀ ਇੱਦਾਂ ਦੇ ਬੰਦਿਆਂ ਦੀ ਮਦਦ ਕਰਿਆ ਕਰੋ। ਕਿਸੇ ਨੂੰ ਘਰ ਬਣਾ ਦਿਆ ਕਰੋ, ਕਿਸੇ ਦੇ ਬੱਚੇ ਸਕੂਲ ਜਾਂਦੇ ਫੀਸਾਂ ਨਹੀਂ ਭਰ ਹੁੰਦੀਆਂ ਉਹਨਾਂ ਤੋਂ, ਕੋਈ ਜ਼ਿੰਮੇਵਾਰੀ ਲੈ ਲਓ ਇੱਦਾਂ ਦੀ। ਪਰ ਰੌਲਾ ਪਤਾ ਕੀ ਪੈ ਜਾਂਦਾ, ਫਿਰ ਦਿਹਾੜੀ ਕੌਣ ਕਰੂਗਾ? ਬਈ ਇਹ ਮੇਰੇ ਨਾਲ ਹੋਈਆਂ, ਇਹ ਮੇਰੇ ਨਾਲ ਹੋਈਆਂ, ਮੈਂ ਐਵੇਂ ਨਹੀਂ ਕਹਿੰਦਾ, ਇਹ ਮੇਰੇ ਨਾਲ ਹੋਈਆਂ। ਅਗਲੇ ਕਹਿੰਦੇ ਵੀ ਤੁਹਾਡੇ ਜਵਾਕ ਪੜ੍ਹ ਗਏ ਤਾਂ ਸਾਡੇ ਦਿਹਾੜੀ ਕੌਣ ਕਰੂਗਾ? ਹਲਦੂ ਲਾਨਤ ਇਹੋ ਜਿਹੇ ਦੱਲੇ ਲੋਕਾਂ ਦੇ, ਮੈਂ ਕਹਿੰਦਾ ਹਲਦੂ ਲਾਨਤ, ਹਲਦੂ ਲਾਨਤ, ਕਮੀਨੇ ਲੋਕ ਹੁੰਦੇ ਆ। ਉਹਨਾਂ ਨੂੰ ਕੁੱਤੇ ਸ਼ਬਦ ਕਹਿਣਾ ਵੀ ਮਤਲਬ ਕਿ ਨਾ ਬਹੁਤ ਚੰਗਾ ਸ਼ਬਦ ਆ, ਕੁੱਤਾ ਵਫਾਦਾਰ ਬਹੁਤ ਹੁੰਦਾ। ਉਹਨਾਂ ਨੂੰ ਸੂਅਰ ਵੀ ਨਹੀਂ ਕਹਿ ਸਕਦੇ ਕਿ ਕਿਉਂ ਵੀ ਉਹ ਵੀ ਗੰਦਗੀ ਸਾਫ਼ ਕਰਦਾ। ਉਹਨਾਂ ਵਾਸਤੇ ਇੱਦਾਂ ਦੇ ਕਮੀਨਿਆਂ ਲੋਕਾਂ ਵਾਸਤੇ ਇੱਦਾਂ ਦਾ ਕੋਈ ਸ਼ਬਦ ਹੀ ਨਹੀਂ ਬਣਿਆ ਹੀ ਨਹੀਂ, ਗਾਲ ਹੀ ਹੈ ਨਹੀਂ ਗੀ ਕੋਈ, ਇੱਦਾਂ ਦੀ ਗਾਲ ਬਣੀ ਨਹੀਂ ਹੈਗੀ ਵੀ ਉਹਨਾਂ ਨੂੰ, ਉਹਨਾਂ ਲੋਕਾਂ ਨੂੰ ਕੋਈ ਗਾਲ ਕੱਢ ਸਕੀਏ, ਕਿਉਂਕਿ ਗਾਲਾਂ ਦੀ ਵੀ ਇੱਜ਼ਤ ਹੁੰਦੀ ਆ ਆਪਸ ਦੇ ਵਿੱਚ ਨਾ, ਜਿਹੜੀ ਗਾਲਾਂ ਹੁੰਦੀਆਂ, ਜਿਹੜੀਆਂ ਗਾਲ ਕੱਢਦੇ ਅਸੀਂ ਕਿਸੇ ਨੂੰ, ਉਹ ਇੱਜ਼ਤ ਹੁੰਦਾ ਉਹਨਾਂ ਦਾ ਲੈਵਲ ਹੁੰਦਾ। ਮਤਲਬ ਘਟੀਆ ਗਾਲ ਵੀ ਨਹੀਂ ਗੀ ਇਹੋ ਜਿਹੇ ਲੋਕਾਂ ਵਾਸਤੇ। ਠੀਕ ਆ, ਅਮੀਰ ਤਾਂ ਬੜੇ ਬੜੇ ਹੁੰਦੇ, ਮੇਰੇ ਪੈਸੇ ਵੀ ਬਹੁਤ ਲੋਕਾਂ ਨੇ ਮਾਰੇ ਆ, ਕੋਠੀਆਂ ਆ, ਮੈਂ ਉਹਨਾਂ ਦੇ ਘਰਾਂ 'ਚ ਫਿਟਿੰਗਾਂ ਕੀਤੀਆਂ ਹੋਈਆਂ ਆ, ਏਸੀ ਲਾਏ ਹੋਏ ਆ, ਉਹਨਾਂ ਦੇ ਘਰਾਂ 'ਚ ਮੈਂ ਕੰਮ ਕੀਤਾ ਹੋਇਆ। ਉਹਨਾਂ ਦੱਲਿਆਂ ਨੇ ਮੇਰੇ ਪੈਸੇ ਨਹੀਂ ਦਿੱਤੇ ਗਏ। ਉਹ ਹੁੰਦੇ ਆ ਦੱਲੇ, ਅਮੀਰ ਨਹੀਂ ਹੁੰਦੇ ਗੇ, ਉਹ ਦੱਲੇ ਲੋਕ ਹੁੰਦੇ ਆ। ਆਹ ਬੱਠਲ ਮੈਂ ਵੀ ਚੱਕੇ ਹੋਏ ਆ, ਇੱਦਾਂ ਅਸੀਂ ਵੀ ਨੱਚਦੇ ਹੁੰਦੇ ਸੀ ਤਾਂ ਲੋਕ ਪੈਸੇ ਨਹੀਂ ਸੀ ਦਿੰਦੇ ਹੁੰਦੇ। ਕੱਲ੍ਹ ਨੂੰ ਦਿਆਂਗੇ, ਪਰਸੋਂ ਨੂੰ ਦਿਆਂਗੇ। ਅਸੀਂ ਤਾਂ ਠੇਕੇਦਾਰਾਂ ਨਾਲ ਕੰਮ ਕਰਦੇ ਹੁੰਦੇ ਸੀਗੇ, ਠੇਕੇਦਾਰ ਤੋਂ ਲੈ ਲਈਦੇ ਸੀਗੇ, ਪਰ ਠੇਕੇਦਾਰ ਤਾਂ ਫਸ ਜਾਂਦਾ ਸੀ ਨਾ। ਕਈ ਕਈ ਬੰਦੇ ਪੈਸੇ ਨਹੀਂ ਸੀ ਦਿੰਦੇ ਹੁੰਦੇ ਹੈਗੇ। ਕੋਠੀਆਂ ਪਾ ਲੈਣੀਆਂ ਵੱਡੀਆਂ ਵੱਡੀਆਂ, ਪਰ ਪੈਸਾ ਨਹੀਂ ਦੇਣਾ। ਪੇਂਟ ਵਾਲਿਆਂ ਦੇ ਪੈਸੇ ਰੁਕ ਜਾਂਦੇ ਆ, ਇਲੈਕਟ੍ਰੀਸ਼ਨਾਂ ਦੇ ਪੈਸੇ, ਫਰਨੀਚਰ ਵਾਲਿਆਂ ਦੇ ਪੈਸੇ। ਇਹ ਅਮੀਰੀ ਨਹੀਂ ਹੁੰਦੀ ਬਾਈ ਜੀ, ਇਹ ਅਮੀਰੀ ਨਹੀਂ ਹੁੰਦੀ, ਅਮੀਰੀ ਇਹ ਹੁੰਦੀ ਆ। ਬਸ ਬਾਕੀ ਟੈਨਸ਼ਨ ਨਹੀਂ ਲੈਣੀ, ਜਿਉਂਦੇ ਰਹੋ, ਹੱਸਦੇ ਰਹੋ, ਵਸਦੇ ਰਹੋ, ਮੌਜਾਂ ਮਾਣੋ, ਖੁਸ਼ ਰਿਹਾ ਕਰੋ। Okay bye, thank you.